ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ETT 5994 ਭਰਤੀ ਸੰਬੰਧੀ Backlog Union ਵੱਲੋਂ ਸੰਗਰੂਰ ਵਿਖੇ 4 ਮਈ ਨੂੰ ਕੀਤੇ ਪ੍ਰਦਰਸ਼ਨ ਦੌਰਾਨ ਕੀਤੇ ਗਏ ਪੁਲਿਸ ਤਸ਼ੱਦਦ ਤੇ ਸੰਘਰਸ਼ ਕੀਤੇ ਜਾਣ ਦੇ ਕਾਰਨਾਂ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ETT 5994 ਭਰਤੀ ਲਗਭਗ 3 ਸਾਲਾਂ ਤੋਂ ਅੱਧ ਵਿਚਕਾਰ ਲਟਕੀ ਹੋਈ ਹੈ ਤੇ ਇਸ ਭਰਤੀ ਵਿੱਚ ਕਿੰਨੇ ਹੀ ਉਤਰਾਅ ਚੜ੍ਹਾਅ ਦੇਖਣ ਨੂੰ ਮਿਲੇ ਹਨ। ਕਦੇ ਪੰਜਾਬੀ ਪੇਪਰ A ਦੋ ਦੋ ਵਾਰ ਲੈਣਾ, ਕਦੇ ਭਰਤੀ ਤੇ ਸਟੇ ਲੱਗ ਜਾਣਾ, ਕਦੇ NIOS ਉਮੀਦਵਾਰਾਂ ਦੀ ਐਂਟਰੀ ਕਾਰਨ ਲਿਸਟਾਂ ਰੀਕਾਸਟ ਹੋਣੀਆਂ, ਫਿਰ EWS ਉਮੀਦਵਾਰਾਂ ਨੂੰ ਅਦਾਲਤਾਂ ਵੱਲੋਂ ਵਰਟੀਕਲ ਰਿਜ਼ਰਵੇਸ਼ਨ ਦਾ ਹੱਕ ਮਿਲਣ ਤੇ ਇੱਕ ਵਾਰ ਲਿਸਟਾਂ ਫੇਰ ਰਿਵਾਈਜ਼ ਹੋਣੀਆਂ ਆਦਿ ਸਮੇਤ ਅਨੇਕਾਂ ਹੀ ਝੱਖੜ ਝੋਲੇ ਇਸ ਭਰਤੀ ਨੇ ਦੇਖੇ ਹਨ। ਪਰੰਤੂ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਭਰਤੀ ਦੇ ਪ੍ਰੋਸੈਸ ਦੇ ਸ਼ੁਰੂ ਵਿੱਚ ਹੀ ਇਸ ਭਰਤੀ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ ਸੀ, ਯਾਨੀ 3000 ਫਰੈਸ਼ ਪੋਸਟਾਂ ਤੇ 2994 ਬੈਕਲੌਗ ਦੀਆਂ ਪੋਸਟਾਂ। ਤਾਂ ਇਸ ਨਾਲ ਭਰਤੀ ਪ੍ਰੋਸੈਸ ਹੋਰ ਵੀ ਸਵਾਲਾਂ ਦੇ ਘੇਰੇ ਵਿੱਚ ਆ ਗਿਆ ਸੀ। ਜਿੱਥੇ ਸ਼ੁਰੂ ਸ਼ੁਰੂ ਵਿੱਚ ਸਾਰਾ ETT 5994 cadre ਮੰਗ ਕਰ ਰਿਹਾ ਸੀ ਕਿ ਸਾਰੀ ਦੀ ਸਾਰੀ ਭਰਤੀ ਇੱਕੋ ਹੀ ਲਿਸਟ ਵਿੱਚ ਪੂਰੀ ਕੀਤੀ ਜਾਵੇ, ਪਰ ਸਰਕਾਰ ਨੇ ਡਿਵਾਈਡ ਐਂਡ ਰੂਲ ਦੀ ਚਾਲ ਚੱਲਦੇ ਹੋਏ ਪਹਿਲਾਂ 3000 ਫਰੈਸ਼ ਪੋਸਟਾਂ ਲਈ ਹੀ ਸਿਲੈਕਸ਼ਨ ਲਿਸਟ ਜਾਰੀ ਕਰਦੇ ਹੋਏ ਭਰਤੀ ਦੇ ਕੈਂਡੀਡੇਟਸ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ। ਹਾਈ ਮੈਰਿਟ ਵਾਲੇ ਜਿਹੜੇ ਉਮੀਦਵਾਰਾਂ ਦਾ ਨਾਮ ਪਹਿਲੀ ਲਿਸਟ ਵਿੱਚ ਆ ਗਿਆ, ਉਹ ਆਫਰ ਲੈਟਰਸ ਪ੍ਰਾਪਤ ਕਰਨ ਲਈ ਕਾਹਲੇ ਪੈਣ ਲੱਗੇ ਤੇ ਜਿਹੜੇ ਉਮੀਦਵਾਰਾਂ ਦਾ ਨਾਮ ਸਿਲੈਕਸ਼ਨ ਲਿਸਟ ਵਿੱਚ ਨਹੀਂ ਆਇਆ, ਉਹ ਅਲੱਗ ਥਲੱਗ ਪੈ ਕੇ ਰਹਿ ਗਏ। ਭਾਵੇਂ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਬੈਕਲੌਗ ਦੀਆਂ 2994 ਪੋਸਟਾਂ ਵੀ ਭਰਨ ਲਈ ਉਮੀਦਵਾਰਾਂ ਵੱਲੋਂ ਗੁਹਾਰ ਲਗਾਈ ਗਈ, ਪਰੰਤੂ ਸਫਲਤਾ ਇਸ ਕਰਕੇ ਨਹੀਂ ਮਿਲੀ ਕਿਉਂਕਿ ਪਹਿਲਾਂ ਹੋਈਆਂ ਦੋ ਭਰਤੀਆਂ, ਯਾਨੀ ETT 2364 ਤੇ ETT 6635 ਵਿੱਚ ਇਸ ਤਰ੍ਹਾਂ ਦਾ ਬੈਕਲੌਗ ਭਰਨ ਦੀ ਕੋਈ ਪੁਖਤਾ ਉਦਾਹਰਨ ਜਾਂ ਰਿਕਾਰਡ ਨਹੀਂ ਸੀ, ਜਿਸ ਕਰਕੇ ਜੱਜ ਸਾਹਿਬ ਨੇ ਵੀ ਵੀਰਪਾਨ and others versus State of Punjab case ਦੀ ਸੁਣਵਾਈ ਕਰਦੇ ਸਮੇਂ ਬੈਕਲੌਗ ਪੂਰਾ ਕਰਨ ਸੰਬੰਧੀ ਕੋਈ ਸਪਸ਼ਟ ਦਿਸ਼ਾ ਨਿਰਦੇਸ਼ ਸਰਕਾਰ ਨੂੰ ਨਹੀਂ ਦਿੱਤੇ। ਇਹਦੇ ਨਤੀਜੇ ਵਜੋਂ 2994 ਬੈਕਲੌਗ ਦੀਆਂ ਪੋਸਟਾਂ ਤੇ ਫਰੈਸ਼ 3000 ਪੋਸਟਾਂ ਦੇ ਬੈਕਲੌਗ ਸਮੇਤ ਲਗਭਗ 3200 ਤੋਂ 3500 ਬੈਕਲੌਗ ਦੀਆਂ ਪੋਸਟਾਂ ਅਜੇ ਵੀ ਭਰੀਆਂ ਜਾਣੀਆਂ ਬਾਕੀ ਹਨ, ਜਿਸ ਨੂੰ ਪੂਰਾ ਕਰਵਾਉਣ ਲਈ ETT 5994 Backlog Union ਲਗਾਤਾਰ ਸੰਘਰਸ਼ ਕਰਨ ਦੇ ਰਾਹ ਪਈ ਹੋਈ ਹੈ। ਇਸ ਸੰਘਰਸ਼ ਦੌਰਾਨ ਉਹਨਾਂ ਨੂੰ ਸਰਕਾਰੀ ਜ਼ਬਰ ਤੇ ਪੁਲਿਸ ਤਸ਼ੱਦਦ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ।
ਇਸੇ ਕੜੀ ਵਿੱਚ 4 ਮਈ ਨੂੰ ਸੰਗਰੂਰ ਵਿਖੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੰਗਰੂਰ ਸਥਿਤ ਕੋਠੀ ਦਾ ਘਿਰਾਓ ਕਰਨ ਲਈ ਜਦੋਂ ਉਮੀਦਵਾਰ ਅੱਗੇ ਵਧੇ ਤਾਂ ਪੁਲਿਸ ਨੇ ਉਹਨਾਂ ਤੇ ਲਾਠੀ ਚਾਰਜ ਕੀਤਾ, ਜਿਸ ਕਰਕੇ ਉਮੀਦਵਾਰਾਂ ਦੀਆਂ ਪੱਗਾਂ ਤੇ ਚੁੰਨੀਆਂ ਵੀ ਲੱਥ ਗਈਆਂ ਤੇ ਦੋ ਪ੍ਰਦਰਸ਼ਨਕਾਰੀ ਜ਼ਖਮੀ ਹੋ ਗਏ ਤੇ ਜਿਨ੍ਹਾਂ ਨੂੰ ਹਸਪਤਾਲ ਵੀ ਦਾਖਲ ਕਰਾਉਣਾ ਪਿਆ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ETT 5994 Backlog Union ਇੰਨੀ ਸ਼ਿੱਦਤ ਨਾਲ ਕਿਉਂ ਸੰਘਰਸ਼ ਦੇ ਰਾਹ ਪਈ ਹੋਈ ਹੈ? ਦਰਅਸਲ ਉਮੀਦਵਾਰਾਂ ਨੂੰ ਖਦਸ਼ਾ ਹੈ ਕਿ ਕਿਤੇ ਸਰਕਾਰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਇੱਕ ਮਹੱਤਵਪੂਰਨ ਫੈਸਲੇ, ਜੋ ਕਿ CWP number 10675 of 2020 ਦਾ ਫੈਸਲਾ ਸੀ, ਉਸ ਨੂੰ ਛਿੱਕੇ ਤੇ ਟੰਗ ਕੇ ਉਹਨਾਂ ਨੂੰ ਕਿਤੇ ਬੇਇਨਸਾਫੀ ਦਾ ਸਾਹਮਣਾ ਹੀ ਨਾ ਕਰਨਾ ਪੈ ਜਾਵੇ। ਦਰਅਸਲ CWP 10675 of 2020 ਦੇ ਫੈਸਲੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਸਪਸ਼ਟ ਹਦਾਇਤ ਦਿੱਤੀ ਗਈ ਸੀ ਕਿ ਕਿਸੇ ਵੀ ਭਰਤੀ ਵਿੱਚ ਪਹਿਲਾਂ ਓਪਨ ਜਨਰਲ ਕੈਟੇਗਰੀ ਨੂੰ ਭਰਿਆ ਜਾਵੇ ਤੇ ਬਾਅਦ ਵਿੱਚ ਕੈਟੇਗਰੀ ਵਾਈਜ਼ ਸਿਲੈਕਸ਼ਨ ਲਿਸਟਾਂ ਜਾਰੀ ਕੀਤੀਆਂ ਜਾਣ, ਤਾਂ ਜੋ ਕਿਸੇ ਵੀ ਰਿਜ਼ਰਵ ਕੈਟੇਗਰੀ ਦੇ ਉਮੀਦਵਾਰ ਦਾ ਹੱਕ ਨਾ ਖੋਇਆ ਜਾਵੇ। ETT 6635 ਭਰਤੀ ਵਿੱਚ ਕਥਿਤ ਤੌਰ ਤੇ ਬਾਅਦ ਵਿੱਚ ਜਾਰੀ ਕੀਤੀਆਂ ਗਈਆਂ ਲਿਸਟਾਂ ਵਿੱਚ ਰਿਜ਼ਰਵ ਕੈਟੇਗਰੀ ਦੇ ਉਮੀਦਵਾਰਾਂ ਨੂੰ ਓਪਨ ਜਨਰਲ ਕੈਟੇਗਰੀ ਦੇ ਵਿੱਚ ਸ਼ਿਫਟ ਨਹੀਂ ਸੀ ਕੀਤਾ ਗਿਆ ਤੇ ਇਸ ਸੰਬੰਧੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਕੇਸ ਵੀ ਪਾਇਆ ਗਿਆ ਸੀ, ਜਿਸ ਦਾ ਫਾਈਨਲ ਫੈਸਲਾ ਆਉਣਾ ਅਜੇ ਬਾਕੀ ਹੈ। ਪਰੰਤੂ ETT 5994 ਭਰਤੀ ਦੀਆਂ ਬੈਕਲੌਗ ਦੀਆਂ ਲਗਭਗ 3200 ਤੋਂ 3500 ਪੋਸਟਾਂ ਪ੍ਰਤੀ Backlog Union ਦੇ ਆਗੂ, ਖਾਸ ਤੌਰ ਤੇ ਸੁਰਿੰਦਰਪਾਲ ਗੁਰਦਾਸਪੁਰ ਤੇ ਉਹਨਾਂ ਦੀ ਟੀਮ ਬਹੁਤ ਜ਼ਿਆਦਾ ਸੁਚੇਤ ਹਨ। ਉਹਨਾਂ ਨੇ ਦ੍ਰਿੜ ਫੈਸਲਾ ਕੀਤਾ ਹੋਇਆ ਹੈ ਕਿ ਬੈਕਲੌਗ ਦੀਆਂ ਸਾਰੀਆਂ ਪੋਸਟਾਂ ਲਈ ਵੀ ਪਹਿਲਾਂ CWP 10675 of 2020 ਦੇ ਫੈਸਲੇ ਅਨੁਸਾਰ ਪਹਿਲਾਂ ਓਪਨ ਜਨਰਲ ਕੈਟੇਗਰੀ ਦੀ ਪੂਰੀ ਸਿਲੈਕਸ਼ਨ ਲਿਸਟ ਜਾਰੀ ਕਰਵਾਈ ਜਾਵੇਗੀ, ਤਾਂ ਜੋ ਬਾਅਦ ਵਿੱਚ ਸ਼ਿਫਟਿੰਗ ਦੀ ਕੋਈ ਪ੍ਰੋਬਲਮ ਨਾ ਆਵੇ ਤੇ ਰਿਜ਼ਰਵ ਕੈਟੇਗਰੀ ਦੇ ਕਿਸੇ ਵੀ ਉਮੀਦਵਾਰ ਦਾ ਹੱਕ ਵੀ ਨਾ ਖੋਇਆ ਜਾਵੇ। ਆਗੂਆਂ ਦਾ ਇਹ ਫੈਸਲਾ ਸ਼ਲਾਘਾਯੋਗ ਹੈ ਤੇ ਆਸ ਕਰਦੇ ਹਾਂ ਕਿ ਆਪਣੇ ਇਸ ਦ੍ਰਿੜ ਫੈਸਲੇ ਵਿੱਚ Backlog Union ਦੇ ਲੀਡਰ ਤੇ ਸਾਰਾ ਕੈਡਰ ਜ਼ਰੂਰ ਹੀ ਕਾਮਯਾਬ ਹੋਵੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।